ਛੇ, ਸੱਤ, ਅੱਠ। ਪਰ ਉਹ ਐਸਐਸਪੀ ਸਾਹਿਬ ਦੀ ਸਟ੍ਰੈਸ ਇਸ ਚੀਜ਼ ਦੀ, ਉਹਨਾਂ ਦੀ ਬਹੁਤ ਸੀਰੀਅਸ ਸੀ ਇਸ ਕੰਮ ਦੇ ਵਿੱਚ ਵੀ ਇਹ 5 ਲੱਖ ਰੁਪਈਆ ਕਿੱਥੋਂ ਆਇਆ ਜੀ? ਵੀ ਗੁਰੂ ਜੀ ਕੱਟ ਹੈ। ਕਿਉਂਕਿ ਮੇਰੇ ਕੋਲ ਆਪਣੀ ਇਨੋਵਾ ਗੱਡੀ ਹੈ, ਮੈਨੂੰ ਪਤਾ ਵੀ ਟੈਂਕੀ 'ਚ ਕੱਟ ਨਹੀਂ ਹੁੰਦਾ। ਸ਼੍ਰੀਨਗਰ ਜਾ ਕੇ ਉੱਥੇ ਪ੍ਰਾਈਵੇਟ ਲੋਕਾਂ ਦੇ ਜਦੋਂ ਕੈਮਰੇ ਚੈੱਕ ਕੀਤੇ, ਪ੍ਰਾਈਵੇਟ ਕੈਮਰੇ ਚੈੱਕ ਕਰਦਿਆਂ ਕਰਦਿਆਂ ਅਸੀਂ ਗੱਡੀਆਂ ਦੀ ਗਿਣਤੀ ਸ਼ੁਰੂ ਕਰ ਦਿੱਤੀ। ਹੋਸ਼ ਉਸ ਟਾਈਮ ਤੇ ਉੱਡੇ ਕਿ ਉਹ ਉੜੀ ਵਾਲੇ ਬੰਦਿਆਂ ਦੇ ਤਾਰ ਜਿਹੜੇ ਗੁਰਦਾਸਪੁਰ ਜੇਲ੍ਹ ਨਾਲ ਜੁੜੇ ਸੀ, ਮੁਲਜ਼ਮ ਨਾ ਬੋਲੇ ਤੇ ਤਫਤੀਸ਼ ਬੋਲੇ, ਫਿਰ ਇਹੋ ਜਿਹੇ ਕੰਮਾਂ 'ਚ ਇੰਟਰਸਟਿੰਗ ਨਾਲ ਕੰਮ ਕਰਨ ਦਾ ਮਜ਼ਾ ਆਉਂਦਾ।
ਬਿਲਕੁਲ। ਕੀ ਡਿਫਰੈਂਸ ਫੀਲ ਕਰਦੇ ਹੋ ਤੁਸੀਂ ਉਸ ਟਾਈਮ ਦੀ ਪੁਲਿਸਿੰਗ ਦੇ ਵਿੱਚ ਤੇ ਹੁਣ ਕਰੰਟ ਪੁਲਿਸਿੰਗ ਜੋ ਹੈ?
ਸਾਡੇ ਕੋਲ ਕੋਈ ਟੂ ਵੀਲਰ, ਫੋਰ ਵੀਲਰ ਕਿਸੇ ਮੁਲਾਜ਼ਮ ਕੋਲ ਨਹੀਂ ਸੀ ਹੁੰਦਾ। ਅਸੀਂ ਗੌਰਮੈਂਟ ਵਹੀਕਲ ਬੱਸਾਂ ਦੇ ਵਿੱਚ ਹੀ ਸਫ਼ਰ ਕਰਦੇ ਸੀ। ਤਗੜੇ ਤੋਂ ਤਗੜੇ ਵਿਅਕਤੀਆਂ ਦੀਆਂ, ਭਾਵੇਂ ਉਹ ਕਿਸੇ ਵੀ ਪਰਸਨੈਲਿਟੀ ਨੂੰ ਬਿਲੋਂਗ ਕਰਦਾ, ਉਹਨਾਂ ਦੀਆਂ ਕਾਲੀਆਂ ਫਿਲਮਾਂ ਉਤਾਰੀਆਂ। ਤਕਰੀਬਨ 15,000 ਕਾਲੀਆਂ ਜਾਲੀਆਂ ਉਤਾਰ ਕੇ ਤੇ ਉਹਨਾਂ ਨੂੰ ਸਾੜਿਆ ਸੀ।
ਜੈ ਹਿੰਦ। Batala Police ਦੀ ਨਿਵੇਕਲੀ ਪਹਿਲ ਬਿਹਾਈਂਡ ਦਾ ਬੈਜ ਦੇ ਅੱਜ ਦੇ ਐਪੀਸੋਡ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਇੰਸਪੈਕਟਰ ਅਨਿਲ ਪਵਾਰ। ਸਰ, ਬਹੁਤ ਬਹੁਤ ਸਵਾਗਤ ਤੁਹਾਡਾ।
Welcome.
Sir, ਤੁਸੀਂ 1989 ਦੇ ਵਿੱਚ police ਡਿਪਾਰਟਮੈਂਟ ਜੁਆਇਨ ਕੀਤਾ। ਉਸ ਟਾਈਮ ਤੇ ਤੁਹਾਡੀ ਕੁਆਲੀਫਿਕੇਸ਼ਨ ਕੀ ਸੀ ਤੇ ਕੀ ਉਸ ਤੋਂ ਬਾਅਦ ਤੁਸੀਂ ਕੋਈ ਫਰਦਰ ਸਟੱਡੀ ਕੀਤੀ?
ਸਾਲ 1999 ਵਿੱਚ ਅੱਤਵਾਦ ਜਿਹੜਾ ਪੂਰੇ ਜ਼ੋਰਾਂ ਤੇ ਸੀ। ਉਸ ਟਾਈਮ ਦੇ ਉੱਤੇ ਸਾਡੇ ਪਿੰਡਾਂ ਦੇ ਵਿੱਚ ਆਰਮੀ ਦੇ ਕੈਂਪ ਲੱਗੇ ਸੀ ਔਰ ਉਹਨਾਂ ਦੀ ਵਰਕਿੰਗ ਦੇਖ ਕੇ ਮਨ ਉਤਸ਼ਾਹਤ ਹੋਇਆ ਜੀ। ਫਿਰ ਉਸੇ ਸਮੇਂ ਦੌਰਾਨ ਹੀ ਬਟਾਲਾ ਵਿਖੇ ਐਮਏ ਪੋਲੀਟੀਕਲ ਸਾਇੰਸ ਦੀ ਸਟੱਡੀ ਕਰਦੇ ਸਮੇਂ ਬੇਰਿੰਗ ਕਾਲਜ ਵਿਖੇ police ਦੇ ਟਰਾਇਲ ਸ਼ੁਰੂ ਹੋਏ। ਉਹ ਟਰਾਇਲ ਦੇ ਕੇ ਮਨ ਨੂੰ ਉਸ ਟਾਈਮ ਤੇ ਖੁਸ਼ੀ ਹੋਈ ਕਿ ਜਦੋਂ as a topper first number ਤੇ ਆ ਕੇ ਤੇ ਮੈਂ ਕਾਂਸਟੇਬਲ ਜੁਆਇਨ ਹੋਇਆ ਸੀ। ਫਿਰ ਐਮਏ ਦੀ ਸਟੱਡੀ ਕੰਪਲੀਟ ਕੀਤੀ। ਉਸ ਤੋਂ ਬਾਅਦ ਮਹਿਕਮੇ ਵਿੱਚ ਰਹਿ ਕੇ ਐਮਏ ਪੋਲੀਟੀਕਲ ਸਾਇੰਸ ਦੀ ਇੱਕ ਵੱਖਰੀ ਫਿਰ ਦੁਬਾਰਾ ਸਟੱਡੀ ਕੰਪਲੀਟ ਕੀਤੀ ਸੀ।
ਤੁਸੀਂ ਕਾਂਸਟੇਬਲ ਰੈਂਕ ਤੇ ਭਰਤੀ ਹੋਏ ਸੀ ਤੇ ਹੁਣ ਤੁਸੀਂ punjabpolice ਦੇ ਵਿੱਚ ਇੰਸਪੈਕਟਰ ਰੈਂਕ ਤੇ ਹੋ। ਕਿਵੇਂ ਦੀ ਰਹੀ ਹੈ ਸਾਰੀ ਤੁਹਾਡੀ journey from constable rank to inspector rank?
Basic training as a topper pass ਹੋਣ ਤੋਂ ਬਾਅਦ ਸਾਲ 1993 ਵਿੱਚ ਬਤੌਰ ਹੈੱਡ ਕਾਂਸਟੇਬਲ ਪੰਜਾਬ ਦੇ ਟੌਪਰ 6 ਦੇ ਵਿੱਚੋਂ ਆ ਕੇ ਟ੍ਰੇਨਿੰਗ ਪਾਸ ਕੀਤੀ ਸੀ।
ਕਾਂਸਟੇਬਲ ਔਰ ਹੈੱਡ ਕਾਂਸਟੇਬਲ ਵੀ ਜਿਹੜਾ ਸਾਲ 2002 ਤੱਕ ਮੈਂ ਵੱਖ-ਵੱਖ ਡੀਐਸਪੀ ਰੈਂਕ ਦੇ ਅਫਸਰਾਂ ਦੇ ਨਾਲ ਐਜ਼ ਏ ਰੀਡਰ ਕੰਮ ਕੀਤਾ ਸੀ। ਸਾਲ 2002 ਦੇ ਵਿੱਚ ਉਸ ਸਮੇਂ ਐਸਐਸਪੀ ਸਾਹਿਬ ਜੀ ਨੇ ਇੱਕ ਮੈਸੇਜ ਪਾਸ ਕੀਤਾ ਕਿ ਜਿਹੜਾ ਹੈੱਡ ਕਾਂਸਟੇਬਲ ਟੈਸਟ ਪਾਸ ਕਰੇਗਾ, ਉਸ ਨੂੰ ਹੀ ਐਮਐਸਸੀ ਲਗਾਇਆ ਜਾਵੇਗਾ। ਔਰ ਇਹ ਕਿਉਂਕਿ ਹੈੱਡ ਕਾਂਸਟੇਬਲ ਪੀਰੀਅਡ ਸਾਡੇ ਟਾਈਮ ਦੇ ਉੱਤੇ ਘੱਟੋ ਘੱਟ 18 ਸਾਲ ਪੀਰੀਅਡ, 18 ਸਾਲ ਦਾ ਹੋ ਜਾਂਦਾ ਜੀ। ਸੋ ਵੱਖ-ਵੱਖ ਪੋਸਟਿੰਗਾਂ 'ਤੇ ਕੰਮ ਕਰਨ ਦਾ ਮੌਕਾ ਮਿਲਿਆ ਜੀ। ਸੋ ਇਸੇ ਟਾਈਮ ਦੇ ਉੱਤੇ ਟੈਸਟ ਜਦੋਂ 58 ਹੈੱਡ ਕਾਂਸਟੇਬਲ ਨੇ ਟੈਸਟ ਦਿੱਤਾ, ਉਹਨਾਂ ਵਿੱਚੋਂ ਮੈਂ ਸੈਕਿੰਡ ਨੰਬਰ ਤੇ ਆਉਣ ਕਰਕੇ ਐਸਐਸਪੀ ਸਾਹਿਬ ਨੇ ਮੈਨੂੰ ਥਾਣਾ ਰੰਗੜ ਨੰਗਲ ਅਲਾਟ ਕੀਤਾ ਜੀ।
ਤਾਂ ਮੈਂ ਚਾਹੁੰਦੀ ਕਿ ਕੋਈ ਇਦਾਂ ਦਾ ਕੇਸ ਜੋ ਤੁਸੀਂ ਖੁਦ ਜਿਹਦੀ ਇਨਵੈਸਟੀਗੇਸ਼ਨ ਕੀਤੀ ਹੋਵੇ, ਉਹ ਤੁਸੀਂ ਪਲੀਜ਼ ਸਾਡੇ ਨਾਲ ਸ਼ੇਅਰ ਕਰੋ।
ਹਾਂ, ਬਿਲਕੁਲ ਜੀ। ਇਸ ਤਰ੍ਹਾਂ ਜੀ ਕਿ ਸਾਲ 2024 ਦੇ ਵਿੱਚ ਸ਼੍ਰੀ ਸੁਹੇਲ ਮੀਰ ਐਸਐਸਪੀ ਸਾਹਿਬ ਪਠਾਨਕੋਟ ਪੋਸਟਡ ਸੀ। ਉਸ ਟਾਈਮ ਤੇ ਥਾਣਾ ਸੁਜਾਨਪੁਰ ਪੁਲਿਸ ਵੱਲੋਂ ਇੱਕ 5 ਲੱਖ ਦੀ ਭਿੱਜੇ ਨੋਟਾਂ ਦੀ ਰਿਕਵਰੀ ਕੀਤੀ ਗਈ ਸੀ ਰਾਤ ਸਮੇਂ ਡਿਊਰਿੰਗ ਚੈਕਿੰਗ ਤੇ। ਦੋ ਅਕਿਊਜ਼ਡ ਫੜੇ ਗਏ ਸੀ, ਪਰ ਉਹਨਾਂ ਨੇ ਕੁਝ ਆਪਣਾ ਡਿਸਕਲੋਜ਼ ਨਹੀਂ ਸੀ ਕੀਤਾ ਜੀ। ਇੱਕੋ ਚੀਜ਼ ਵਾਰ-ਵਾਰ ਇਹੀ ਉਹਨਾਂ ਦੀ ਰੱਟ ਸੀ ਕਿ ਸਾਨੂੰ ਨਹੀਂ ਪਤਾ ਜੀ ਸਾਡੀ ਗੱਡੀ 'ਚ ਕੋਈ ਰੱਖ ਗਿਆ ਜੀ।
ਹੂੰ ਹੂੰ
ਪਰ ਉਹ ਐਸਐਸਪੀ ਸਾਹਿਬ ਦੀ ਸਟ੍ਰੈਸ ਇਸ ਚੀਜ਼ ਦੀ ਉਹਨਾਂ ਦੀ ਬਹੁਤ ਸੀਰੀਅਸ ਸੀ ਇਸ ਕੰਮ ਦੇ ਵਿੱਚ ਵੀ ਇਹ 5 ਲੱਖ ਰੁਪਈਆ ਕਿੱਥੋਂ ਆਇਆ ਜੀ। ਫਿਰ ਉਹਨਾਂ ਨੇ ਕ੍ਰਾਸ ਚੈੱਕ ਕਰਵਾਇਆ ਜੀ। ਮੈਂ ਬਤੌਰ ਸੀਆਈਏ ਇੰਚਾਰਜ ਪਠਾਨਕੋਟ ਸੀ, ਮੇਰੀ ਡਿਊਟੀ ਲੱਗੀ ਕਿ ਜਿਹੜੀ ਗੱਡੀ ਉਹਨਾਂ ਕੋਲ ਇਨੋਵਾ ਗੱਡੀ ਰਿਕਵਰ ਹੋਈ ਆ ਔਰ ਥਾਣਾ ਪੱਧਰ ਤੇ ਉਹਦੀ ਸਰਚ ਵੀ ਹੋ ਚੁੱਕੀ ਹੈ, ਪਰੰਤੂ ਉਹਦੇ 'ਚ ਕੁਝ ਮਿਲਿਆ ਕੁਝ ਨਹੀਂ ਹੈਗਾ, ਤੁਸੀਂ ਕ੍ਰਾਸ ਚੈੱਕ ਕੀਤਾ। ਸੋ ਵੱਖ-ਵੱਖ ਅਫਸਰਾਂ ਦੇ ਨਾਲ ਪੋਸਟਿੰਗ ਰਹਿਣ ਕਰਕੇ ਉਹਨਾਂ ਦੇ ਜੋ ਤਜਰਬੇ ਮਿਲੇ, ਉਹ ਮੈਂ ਫਿਰ ਉੱਥੇ ਵਰਤੇ ਜੀ। ਜਿਵੇਂ ਕਿ ਮੇਰੇ ਕੋਲ ਪਰਸਨਲ ਆਪਣੀ ਇਨੋਵਾ ਗੱਡੀ ਹੈ। ਜਦੋਂ ਐਸਐਸਪੀ ਸਾਹਿਬ ਨੂੰ ਮੈਨੂੰ ਮੈਸੇਜ ਪਾਸ ਹੋਇਆ ਕਿ ਤੁਸੀਂ ਇਹ ਗੱਡੀ ਸਰਚ ਕਰਨੀ ਹੈ, ਮੈਂ ਪਹਿਲਾਂ ਆਪਣੀ ਗੱਡੀ ਦੇ ਲਾਗੇ ਜਾ ਕੇ, ਗੱਡੀ ਦੇ ਵਿੱਚ ਬੈਠ ਕੇ, ਉਹਦੇ ਆਸੇ-ਪਾਸੇ ਘੁੰਮ ਕੇ ਇਹ ਸੋਚ ਨਾਲ ਸਰਚ ਏਰੀਆ ਵੇਖਣਾ ਸ਼ੁਰੂ ਕੀਤਾ ਕਿ ਜੇਕਰ ਮੈਂ ਕ੍ਰਿਮੀਨਲ ਹੋਵਾਂ ਤੇ ਮੈਂ ਕਿੱਥੇ ਸਮਾਨ ਲੁਕਾਵਾਂਗਾ। ਫਿਰ ਉਹ ਚੀਜ਼ਾਂ ਆਪਣੇ ਦਿਮਾਗ 'ਚ ਰੱਖ ਕੇ ਸਾਰੀ ਰਾਤ ਵਰਕ ਕਰਕੇ ਸਵੇਰ ਜਦੋਂ ਗੱਡੀ ਦੀ ਸਰਚ ਕੀਤੀ ਟੀਮ ਦੇ ਨਾਲ ਹੋ ਕੇ, ਤੇ ਫਿਰ ਇੱਕ ਕੁਛ ਨਾ ਮਿਲਿਆ। ਫਿਰ ਹਾਈਡਰਾ ਮਸ਼ੀਨ ਮੰਗਵਾ ਕੇ, ਇਨੋਵਾ ਗੱਡੀ ਉੱਪਰ ਚੁਕਵਾ ਕੇ, ਹਾਂਜੀ, ਆਪਣੇ ਗਨਮੈਨ ਨੂੰ ਕਿਹਾ ਕਿ ਇਹਦਾ ਸਾਰਾ ਪਾਸਾ ਜਿਹੜਾ ਜਿਹੜਾ ਥੱਲੇ ਵਾਲਾ ਪੋਰਸ਼ਨ ਉਹ ਚੈੱਕ ਕਰੋ। ਜਦੋਂ ਗਨਮੈਨ ਗੱਡੀ ਦਾ ਪੋਰਸ਼ਨ ਚੈੱਕ ਕਰਦੇ ਆ, ਜਦੋਂ ਉਹਦਾ ਟੈਂਕੀ 'ਚ ਹੱਥ ਪਿਆ ਤਾਂ ਉਹਨੇ ਮੈਨੂੰ ਬੜੇ ਇੰਟਰਸਟਿੰਗ ਜਿਹੇ ਤਰੀਕੇ ਨਾਲ ਕਿਹਾ ਕਿ ਗੁਰੂ ਜੀ, ਕੱਟ ਹੈ। ਕਿਉਂਕਿ ਮੇਰੇ ਕੋਲ ਆਪਣੀ ਇਨੋਵਾ ਗੱਡੀ ਹੈ, ਮੈਨੂੰ ਪਤਾ ਵੀ ਟੈਂਕੀ 'ਚ ਕੱਟ ਨਹੀਂ ਹੁੰਦਾ।
ਹੂੰ ਹੂੰ ਹੂੰ
ਮੈਂ ਬੇਟਾ ਕੱਟ ਨਹੀਂ ਹੁੰਦਾ, ਅੱਗੇ ਹੱਥ ਕਰਿਓ। ਜਦੋਂ ਉਹਨੇ ਅੱਗੇ ਹੱਥ ਕੀਤਾ ਤੇ ਮੈਨੂੰ ਕਹਿੰਦਾ, ਜੀ ਗੁਰੂ ਜੀ, ਲਿਫਾਫਾ। ਮੈਂ ਕਿਹਾ, ਥੱਲੇ ਉਤਾਰ ਲਓ।
ਹੂੰ ਹੂੰ
ਹਾਂਜੀ, ਜਦੋਂ ਟੈਂਕੀ ਥੱਲੇ ਉਤਾਰੀ, ਸਰਚ ਕੀਤੀ ਤੇ ਔਰ ਉਸ ਵਿੱਚੋਂ 8 ਕਿਲੋ ਹੈਰੋਇਨ ਦੀ ਰਿਕਵਰੀ ਹੋਈ। ਔਰ ਇੰਟਰਸਟਿੰਗ ਗੱਲ ਇਹ ਕਿ ਪਠਾਨਕੋਟ police ਦੇ ਵਿੱਚ ਏਡੀ ਵੱਡੀ ਰਿਕਵਰੀ ਹੋਣਾ ਬਹੁਤ ਮਾਇਨੇ ਵਾਲੀ ਗੱਲ ਸੀ। ਪਰੰਤੂ ਐਸਐਸਪੀ ਸਾਹਿਬ ਉਸ ਗੱਲ ਤੋਂ ਸੰਤੁਸ਼ਟ ਨਹੀਂ ਹੋਏ। ਕਿਉਂ ਕਿ ਰਿਕਵਰੀ ਹੋਣ ਦੇ ਬਾਵਜੂਦ ਵੀ ਅਕਿਊਜ਼ਡ ਇਸ ਗੱਲ ਨੂੰ ਨਹੀਂ ਮੰਨੇ ਜੀ।
ਹੂੰ ਹੂੰ
ਬਸ ਉਹ ਇੱਕੋ ਚੀਜ਼ ਰੱਖੀ ਉਹਨਾਂ ਨੇ ਕਿ ਸਾਨੂੰ ਨਹੀਂ ਪਤਾ, ਸਾਡੀ ਗੱਡੀ ਉਹਨਾਂ ਨੇ ਲੈ ਕੇ ਗਏ ਸੀ ਬੰਦੇ ਜੀ, ਕੌਣ ਸੀ, ਕੀ ਸੀ, ਬਾਹਰੋਂ ਫੋਨ ਆਇਆ ਸੀ ਜੀ, ਆਹ ਜੋ ਕੁਝ ਬੋਲਦੇ ਹੁੰਦੇ ਆਪਣੇ ਆਪ ਨੂੰ ਸਲਿੱਪ ਕਰਨ ਦੇ ਬੜੇ ਉਹਨਾਂ ਨੇ ਤਰੀਕੇ ਇਸਤੇਮਾਲ ਕੀਤੇ। ਫਿਰ ਐਸਐਸਪੀ ਸਾਹਿਬ ਨੇ ਦੋ ਟੀਮਾਂ ਬਣਾਈਆਂ, ਬੈਕਵਰਡ ਕੰਮ ਕਰਨ ਵਾਸਤੇ ਤੇ ਫਾਰਵਰਡ ਕੰਮ ਕਰਨ ਵਾਸਤੇ। ਮੇਰੀ ਡਿਊਟੀ ਲੱਗੀ ਬੈਕਵਰਡ ਤੇ। ਕਿਉਂਕਿ ਉਹਨਾਂ ਨੇ ਆਪਣੀ ਇੰਟਰੋਗੇਸ਼ਨ 'ਚ ਇੱਕ ਚੀਜ਼ ਮੰਨੀ ਸੀ ਕਿ ਅਸੀਂ ਡਲ ਲੇਕ ਤੇ ਸਾਨੂੰ ਮਿਲੇ ਸੀ, ਕਿੱਥੇ ਮਿਲੇ ਸੀ ਕੁਝ ਨਹੀਂ ਦੱਸਦੇ ਸੀ। ਫਿਰ ਜਿਸ ਤਰ੍ਹਾਂ ਡਿਊਟੀ ਲੱਗੀ, ਮੈਂ ਆਪਣੀ ਟੀਮ ਲੈ ਕੇ ਡਲ ਲੇਕ ਸ਼੍ਰੀਨਗਰ ਗਿਆ ਜੀ। ਸ਼੍ਰੀਨਗਰ ਜਾ ਕੇ ਉੱਥੇ ਪ੍ਰਾਈਵੇਟ ਲੋਕਾਂ ਦੇ ਜਦੋਂ ਕੈਮਰੇ ਚੈੱਕ ਕੀਤੇ, ਪ੍ਰਾਈਵੇਟ ਕੈਮਰੇ ਚੈੱਕ ਕਰਦਿਆਂ ਕਰਦਿਆਂ ਅਸੀਂ ਗੱਡੀਆਂ ਦੀ ਗਿਣਤੀ ਸ਼ੁਰੂ ਕਰ ਦਿੱਤੀ। ਜਿਹੜਾ ਟਾਈਮ ਉਹਨਾਂ ਨੇ ਦੱਸਿਆ ਸੀ, ਉਸ ਤੋਂ 1 ਘੰਟਾ ਐਡਵਾਂਸ ਜਿਹੜਾ ਅਸੀਂ ਗੱਡੀਆਂ ਦੀ ਗਿਣਤੀ ਸ਼ੁਰੂ ਕਰ ਦਿੱਤੀ। ਗੱਡੀ ਦੀ ਗਿਣਤੀਆਂ ਕਰਦਿਆਂ ਕਰਦਿਆਂ ਸਾਨੂੰ ਇੱਕ ਟਾਟਾ ਟਿਆਗੋ ਗੱਡੀ ਦੀ ਸਸਪੈਕਟ ਹੋਇਆ ਵੀ ਇਹ ਗੱਡੀ ਰੁਕਦੀ ਹੈ ਤੇ ਕਿਤੇ ਜਾਂਦੀ ਨਹੀਂ। ਫਿਰ ਆਈਜੀ ਸ਼੍ਰੀਨਗਰ, ਰਿਸਪੈਕਟਡ ਆਈਜੀ ਸ਼੍ਰੀਨਗਰ ਦੇ ਨਾਲ ਮਿਲ ਕੇ, ਉਹਨਾਂ ਕੋਲ ਟਾਈਮ ਲੈ ਕੇ, ਫਿਰ ਕੰਟਰੋਲ ਰੂਮ ਦੇ, ਸ਼੍ਰੀਨਗਰ ਦੇ ਕੰਟਰੋਲ ਰੂਮ ਦੇ ਕੈਮਰੇ ਚੈੱਕ ਕਰਕੇ ਉਹਨਾਂ ਤੋਂ ਟਾਟਾ ਟਿਆਗੋ ਗੱਡੀ ਦਾ ਨੰਬਰ ਟਰੇਸ ਕੀਤਾ।
ਹੂੰ ਹੂੰ ਹੂੰ
ਨੰਬਰ ਟਰੇਸ ਕਰਕੇ ਉਹ ਗੱਡੀ ਕੁਪਵਾੜਾ ਦੀ ਨਿਕਲੀ। ਕੁਪਵਾੜਾ ਜਾ ਕੇ ਆਰਮੀ ਪਰਸਨ ਦੀ ਗੱਡੀ ਮਿਲੀ, 85 ਈਅਰ ਉਹਦੀ ਏਜ ਦੀ ਮਿਲੀ। ਫਿਰ ਜਦੋਂ ਉਹਨਾਂ ਨੂੰ ਜਾ ਕੇ ਪੁੱਛਿਆ, ਉਹਨਾਂ ਨੇ ਦੱਸਿਆ ਕਿ ਮੇਰੀ ਗੱਡੀ ਇਸ ਵੇਲੇ ਉੜੀ ਬੰਦਾ, ਉਹਨੂੰ ਮੈਂ ਵੇਚ ਦਿੱਤੀ ਸੀ। ਇਸ ਵੇਲੇ ਕਹਿਣਾ ਸੌਖਾ ਜੀ, ਪਰ ਸ਼੍ਰੀਨਗਰ ਤੋਂ ਜਿਹੜੀ ਕੁਪਵਾੜਾ ਉਹ ਇੱਕ ਵੱਖਰੀ ਲੋਕੇਸ਼ਨ ਤੇ ਹੈ, ਸ਼੍ਰੀਨਗਰ ਤੋਂ ਵਾਇਆ ਬਾਰਾਮੂਲਾ ਉੜੀ ਇੱਕ ਵੱਖਰੀ ਲੋਕੇਸ਼ਨ ਤੇ ਹੈ। ਫਿਰ ਅਸੀਂ ਆਪਣੀ ਇਹ ਸਾਰੀ ਵਰਸ਼ਨ ਐਸਐਸਪੀ ਸਾਹਿਬ ਦੇ ਧਿਆਨ ਚ ਲਿਆਂਦੀ। ਫਿਰ ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਉੜੀ ਗਏ।
ਹੂੰ ਹੂੰ
ਉੜੀ ਜਾ ਕੇ ਸਾਨੂੰ ਸਭ ਤੋਂ ਵੱਡੇ ਚੈਲੰਜਸ ਇਸ ਗੱਲ ਤੇ ਆਏ ਕਿ ਉਹਨਾਂ ਦਿਨਾਂ ਵਿੱਚ ਉੱਥੇ ਲੈਂਡ ਸਲਾਈਡਿੰਗ ਬਹੁਤ ਹੋਈ ਸੀ ਤੇ ਸਾਨੂੰ ਤਕਰੀਬਨ 8 ਕਿਲੋਮੀਟਰ ਪੈਦਲ ਚੱਲ ਕੇ ਹਿੱਲ ਏਰੀਏ ਦੇ ਵਿੱਚ, ਤੇ ਜਦੋਂ ਅਕਿਊਜ਼ਡ ਫੜੇ, ਅਕਿਊਜ਼ ਫੜ ਕੇ ਉਹਨਾਂ ਕੋਲ ਉੱਥੇ ਪੁੱਛਗਿੱਛ ਕੀਤੀ ਉੜੀ police ਸਟੇਸ਼ਨ ਦੇ ਵਿੱਚ, ਔਰ ਸਾਡੇ ਜਿਹੜੇ ਹੋਸ਼ ਉਸ ਟਾਈਮ ਤੇ ਉੱਡੇ ਕਿ ਉਹ ਉੜੀ ਵਾਲੇ ਬੰਦਿਆਂ ਦੇ ਤਾਰ ਜਿਹੜੇ ਗੁਰਦਾਸਪੁਰ ਜੇਲ੍ਹ ਨਾਲ ਜੁੜੇ ਸੀ, ਕਿਉਂਕਿ ਕੁਝ ਸਮਾਂ ਪਹਿਲਾਂ ਕਰੀਬ 18-19 ਕਿਲੋ ਦੀ ਹੈਰੋਇਨ ਦੀ ਰਿਕਵਰੀ ਗੁਰਦਾਸਪੁਰ police ਵੱਲੋਂ ਕੀਤੀ ਗਈ ਸੀ। ਜਿਹੜੇ ਬੰਦਿਆਂ ਵੱਲੋਂ ਕੀਤੀ ਗਈ ਸੀ, ਇਹ ਉਹਦੀ ਦੂਸਰੇ ਭਰਾ ਸੀ।
ਸੋ ਇਸ ਕੰਮ ਨੂੰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਬਹੁਤ ਐਪਰੀਸ਼ੀਏਟ ਕੀਤਾ ਗਿਆ ਸੀ। ਫਿਰ ਜਦੋਂ ਉਹ ਦੋਨੋਂ ਅਕਿਊਜ਼ਡ ਫੜ ਕੇ ਜਦੋਂ ਪਠਾਨਕੋਟ ਲਿਆਂਦੇ, ਆਹਮੋ ਸਾਹਮਣੇ ਕੀਤੇ, ਫਿਰ ਜਿਹੜੇ ਪਹਿਲੇ ਅਕਿਊਜ਼ਡ ਉਹ ਉਸ ਟਾਈਮ ਤੇ ਮੰਨੇ ਸੀ ਕਿ ਠੀਕ ਹੈ ਜੀ, ਕਿ ਸਾਡੇ ਅਸੀਂ ਆਹ ਕੰਮ ਕੀਤਾ ਜੀ। ਸੋ ਬੜੀ ਵਧੀਆ ਗੱਲ ਲੱਗਦੀ ਹੈ ਕਿ ਜਦੋਂ ਮੁਲਜ਼ਮ ਨਾ ਬੋਲੇ ਤੇ ਤਫਤੀਸ਼ ਬੋਲੇ, ਫਿਰ ਇਹੋ ਜਿਹੇ ਕੰਮਾਂ 'ਚ ਇੰਟਰਸਟਿੰਗ ਨਾਲ ਕੰਮ ਕਰਨ ਦਾ ਮਜ਼ਾ ਆਉਂਦਾ।
ਬਿਲਕੁਲ। ਤੁਸੀਂ ਅੱਤਵਾਦ ਦੇ ਟਾਈਮ ਤੇ ਭਰਤੀ ਹੋਏ, ਕੀ ਡਿਫਰੈਂਸ ਫੀਲ ਕਰਦੇ ਹੋ ਤੁਸੀਂ ਉਸ ਟਾਈਮ ਦੀ ਪੁਲਿਸਿੰਗ ਦੇ ਵਿੱਚ ਤੇ ਹੁਣ ਕਰੰਟ ਪੁਲਿਸਿੰਗ ਜੋ ਹੈ?
ਮੈਮ, ਅੱਤਵਾਦ ਦੇ ਵਿੱਚ ਅਸੀਂ ਜਦੋਂ ਕਾਂਸਟੇਬਲ ਭਰਤੀ ਹੋਏ ਸੀ, ਮਿਡਲ ਕਲਾਸ ਫੈਮਿਲੀ ਤੋਂ ਸਾਰੇ ਬਿਲੋਂਗ ਕਰਦੇ ਸੀ। ਸਾਡੇ ਕੋਲ ਕੋਈ ਟੂ ਵੀਲਰ, ਫੋਰ ਵੀਲਰ ਕਿਸੇ ਮੁਲਾਜ਼ਮ ਕੋਲ ਨਹੀਂ ਸੀ ਹੁੰਦਾ। ਅਸੀਂ ਗੌਰਮੈਂਟ ਵਹੀਕਲ ਬੱਸਾਂ ਦੇ ਵਿੱਚ ਹੀ ਸਫ਼ਰ ਕਰਦੇ ਸੀ ਔਰ ਆਪਣੀ I card ਅਸੀਂ ਆਪਣੀਆਂ ਜੇਬਾਂ ਦੇ ਵਿੱਚ ਪਾ ਕੇ, ਜੁਰਾਬਾਂ ਵਿੱਚ ਪਾ ਕੇ, ਹੋਰ ਕਿਸੇ ਕੱਪੜਿਆਂ ਵਿੱਚ ਲੁਕਾ ਕੇ ਤੇ ਫਿਰ ਸਫ਼ਰ ਕਰਦੇ ਸੀ।
ਓਕੇ, ਡਰ ਦਾ ਮਾਹੌਲ ਸੀ।
ਉਸ ਟਾਈਮ ਤੇ ਬਹੁਤ ਡਰ ਦਾ ਮਾਹੌਲ ਸੀ, ਕਿਉਂਕਿ ਜਿੱਥੇ ਕਿਸੇ ਨੂੰ ਪਤਾ ਲੱਗ ਜਾਂਦਾ ਸੀ ਵੀ ਇਹ ਕਾਂਸਟੇਬਲ ਆ ਜਾਂ ਮੁਲਾਜ਼ਮ ਆ, ਤੇ ਉਹਦਾ ਨੁਕਸਾਨ ਕਰਦੇ ਸੀ ਫੈਮਿਲੀ। ਤੇ ਆਪਣੇ ਆਪ ਨੂੰ ਲੁਕਾ ਕੇ ਫਿਰ ਨੌਕਰੀ ਕਰਨੀ ਉਸ ਟਾਈਮ ਦੇ ਉੱਤੇ ਬਹੁਤ ਵੱਡਾ ਇੱਕ ਚੈਲੰਜ ਸੀ। ਹੁਣ ਚੈਲੰਜ ਉਹਦੇ ਵਰਗਾ ਹੀ ਹੈ ਜੀ, ਸਿਰਫ ਇੱਕ ਸਬਜੈਕਟ ਚੇਂਜ ਹੋਇਆ ਜੀ, ਅੱਤਵਾਦ ਹਟ ਕੇ ਨਾਰਕੋਟਿਕ ਅੱਤਵਾਦ ਹੋ ਗਿਆ ਜੀ। ਹਾਂਜੀ, ਹੁਣ ਵੀ ਜੇ ਮੈਂ ਵਰਦੀਧਾਰੀ ਹਾਂ ਤੇ ਜੇ ਮੈਂ ਚਾਹਾਂ ਮੈਂ ਇਕੱਲਾ ਜਾ ਸਕਾਂ ਤੇ ਮੈਂ ਆਪਣੇ ਆਪ ਨੂੰ ਮਹਿਸੂਸ ਕਰਾਂ ਕਿ ਮੈਂ ਇਕੱਲਾ ਨਾ ਜਾਵਾਂ। ਇੱਕ ਗੱਲ ਜਿਹੜੀ ਜ਼ਰੂਰ ਇੰਟਰਸਟਿੰਗ ਵਾਲੀ ਗੱਲ ਆ ਕਿ ਜਿਸ ਤਰ੍ਹਾਂ ਅੱਤਵਾਦ ਪੂਰਾ ਪੀਕ ਤੇ ਜਾ ਕੇ ਫਿਰ ਉਹਦਾ ਡਾਊਨਫਾਲ ਸ਼ੁਰੂ ਹੋਇਆ ਸੀ ਪਬਲਿਕ ਦੇ ਸਹਿਯੋਗ ਦੇ ਨਾਲ। ਖੁਸ਼ੀ ਦੀ ਗੱਲ ਇਹ ਹੈ ਕਿ ਦੋ ਤਿੰਨ ਟੈਰਰਿਸਟ ਕਿਸਮ ਦੇ ਅੱਤਵਾਦੀ ਮੈਂ ਫੈਮਿਲੀ ਨਾਲ ਟੱਚ ਹੋ ਕੇ, ਉਹਨਾਂ ਨਾਲ ਸੰਪਰਕ ਕਰਕੇ ਤੇ ਉਹਨਾਂ ਨੂੰ ਪੇਸ਼ ਕਰਵਾਇਆ ਸੀ। ਕਿਹੜੀ ਗੱਲੋਂ ਕਿ ਬੱਸਾਂ ਵਿੱਚ ਜਦੋਂ ਸਫ਼ਰ ਕਰਦੇ ਸੀ ਤੇ ਕੁਛ ਉਹਨਾਂ ਦੇ ਪਰਿਵਾਰ ਮਿਲੇ, ਹਾਂਜੀ, ਇੱਕ ਨੂੰ ਜੁਆਇਨ ਕਰਾਇਆ, ਫਿਰ ਉਹਦੇ ਤੋਂ ਪ੍ਰੇਰਿਤ ਹੋ ਕੇ ਫਿਰ ਦੂਸਰਾ ਮਿਲਿਆ, ਉਹਨੂੰ ਜੁਆਇਨ ਕਰਾਇਆ। ਤਿੰਨ ਜਿਹੜੇ ਅੱਤਵਾਦੀ ਉਹ ਐਜ਼ ਏ ਰੀਡਰ ਡੀਐਸਪੀ ਵੇਲੇ ਮੈਂ ਸੀਨੀਅਰ ਅਫਸਰਾਂ ਦੇ ਪੇਸ਼ ਕਰਵਾ ਕੇ ਤੇ ਉਹਨਾਂ ਦਾ ਆਤਮ ਸਮਰਪਣ ਕਰਾਇਆ ਸੀ ਵਿਦ ਵੈਪਨ।
ਸਰ, ਤੁਸੀਂ ਟ੍ਰੈਫਿਕ ਇੰਚਾਰਜ ਬਟਾਲਾ ਵੀ ਰਹੇ ਹੋ।
ਜੀ।
ਉਸ ਟਾਈਮ ਦੇ ਵਿੱਚ ਤੁਹਾਨੂੰ ਕੀ ਚੈਲੰਜਸ ਆਏ, ਸਪੈਸ਼ਲੀ ਬਟਾਲਾ ਵਰਗੇ ਸ਼ਹਿਰ ਦੇ ਵਿੱਚ ਜਿੱਥੇ ਕਿ ਟ੍ਰੈਫਿਕ ਦਾ ਥੋੜਾ ਇਸ਼ੂ ਹੈਗਾ ਆ? ਕੀ ਤੁਹਾਨੂੰ ਚੈਲੰਜਸ ਆਏ ਤੇ ਕੀ ਉਹਨਾਂ ਚੈਲੰਜਸ ਨੂੰ ਐਕਸੈਪਟ ਕਰਕੇ ਤੁਸੀਂ, ਤੁਹਾਡੇ ਵੱਲੋਂ ਕੀ ਐਫਰਟਸ ਕੀਤੇ ਗਏ, ਕੀ ਕੋਈ ਸੁਧਾਰ ਕੀਤੇ ਤੁਸੀਂ ਟ੍ਰੈਫਿਕ ਦੇ ਵਿੱਚ?
ਮੈਂ ਇਸ ਤੋਂ ਪਹਿਲਾਂ ਮੈਂ ਪਠਾਨਕੋਟ ਪੋਸਟਡ ਸੀ ਪਰ ਮੇਰੀ ਰਿਹਾਇਸ਼ ਬਟਾਲੇ ਵਿਖੇ ਹੋਣ ਕਰਕੇ ਡੇਲੀ ਨਿਊਜ਼ ਜਿਹੜੀ ਬਟਾਲੇ ਵਿੱਚ ਇੱਕੋ ਚੀਜ਼ ਦੀ ਚੱਲਦੀ ਸੀ ਕਿ ਦੋ ਮੋਟਰਸਾਈਕਲ ਜਵਾਨ ਸਨੈਚਿੰਗ ਕਰਕੇ ਭੱਜ ਕੇ, ਮੂੰਹ ਢੱਕੇ ਸੀ। ਦੁਕਾਨਦਾਰ ਇਸ ਗੱਲੋਂ ਡਰਦੇ ਸੀ ਕਿ ਕਾਲੀਆਂ ਜਾਲੀਆਂ ਲੱਗੀਆਂ ਨੇ, ਪਤਾ ਨਹੀਂ ਕਿੰਨੇ ਸ਼ੀਸ਼ਾ ਡਾਊਨ ਕਰਤੇ ਇੱਕ ਵੈਪਨ ਚਲਾ ਦੇਣ। ਠੀਕ ਹੈ ਜੀ। ਔਰ ਉਹ ਮੈਮ ਗੁਟਿਆਲ ਐਸਐਸਪੀ ਸੀ ਔਰ ਮੈਂ ਬੜੀ ਖੁਸ਼ੀ ਨਾਲ ਇਹ ਗੱਲ ਦੱਸਣੀ ਚਾਹੁੰਦਾ ਕਿ ਮੈਨੂੰ ਉਹਨਾਂ ਨੇ ਬਤੌਰ ਸੀਆਈਏ ਇੰਚਾਰਜ ਬੁਲਾਇਆ ਸੀ ਬਟਾਲੇ, ਪਰ ਮੈਂ ਉਹਨੂੰ ਠੁਕਰਾ ਕੇ ਆਪ ਰਿਕੁਐਸਟ ਕਰਕੇ ਤੇ ਟ੍ਰੈਫਿਕ ਇੰਚਾਰਜ ਲੱਗਾ ਸੀ। ਔਰ ਇਹ ਗੱਲ ਮੈਂ ਉਹਨਾਂ ਨੂੰ ਉਸ ਟਾਈਮ ਤੇ ਬੋਲੀ ਸੀ ਕਿ ਮੈਮ, ਜੋ ਇੱਕ ਜ਼ਿੰਦਗੀ ਦਾ ਸੁਪਨਾ ਹੈਗਾ, ਮੈਨੂੰ ਇੱਕ ਹਫ਼ਤਾ ਦਿਓ, ਤੁਹਾਨੂੰ ਕਰਕੇ ਦੱਸ ਦਾਂਗਾ। ਕੁਛ ਨਹੀਂ ਕੀਤਾ, ਕਿਸੇ ਦੀ ਸਿਫਾਰਿਸ਼ ਨਹੀਂ ਮੰਨੀ। ਸਭ ਤੋਂ ਪਹਿਲਾਂ ਮੂੰਹਾਂ ਤੋਂ ਲੋਕਾਂ ਦੇ ਪਰਨੇ ਉਤਾਰੇ, ਖਾਸ ਕਰਕੇ 18 ਤੋਂ 26 ਸਾਲ ਏਜ, ਵਿਦਆਊਟ ਨੰਬਰ, ਮੂੰਹਾਂ ਤੋਂ ਪਰਨੇ ਉਤਾਰੇ। ਤਗੜੇ ਤੋਂ ਤਗੜੇ ਵਿਅਕਤੀਆਂ ਦੀਆਂ, ਭਾਵੇਂ ਉਹ ਕਿਸੇ ਵੀ ਪਰਸਨੈਲਿਟੀ ਨੂੰ ਬਿਲੋਂਗ ਕਰਦਾ, ਉਹਨਾਂ ਦੀਆਂ ਕਾਲੀਆਂ ਫਿਲਮਾਂ ਉਤਾਰੀਆਂ। ਔਰ ਇੰਟਰਸਟਿੰਗ ਦੀ ਗੱਲ ਇਹ ਹੈ ਗੱਲ ਕਿ ਤਕਰੀਬਨ 15,000 ਕਾਲੀਆਂ ਜਾਲੀਆਂ ਉਤਾਰ ਕੇ ਤੇ ਉਹਨਾਂ ਨੂੰ ਸਾੜਿਆ ਸੀ। ਹਾਂਜੀ, ਤੇ ਤਕਰੀਬਨ 5600 ਚਿੱਟੇ ਪਰਨੇ ਜਿਹੜੇ ਹੁੰਦੇ ਆ, ਨੌਜਵਾਨ ਪੀੜ੍ਹੀ ਲੁਕਾ ਕੇ ਚੱਲਦੀ ਹੈ, ਮੂੰਹ ਲੁਕਾ ਕੇ ਜਾਂਦੀ, ਉਹ ਉਹਨਾਂ ਨੂੰ ਅੱਗ ਲਾਈ ਸੀ। ਔਰ ਹੁਣ ਵੀ ਇਸ ਗੱਲ ਦੀ ਖੁਸ਼ੀ ਮਿਲਦੀ ਹੈ ਇਸ ਗੱਲ ਦੀ ਕਿ ਜਿਹੜੇ ਟ੍ਰੈਫਿਕ ਦੇ ਜਵਾਨ ਆ, ਕੋਈ ਵੀ ਜਿਹੜਾ ਨਵਾਂ ਇੰਚਾਰਜ ਆਉਂਦਾ, ਉਸ ਦਾ ਸਭ ਤੋਂ ਪਹਿਲਾਂ ਮੈਨੂੰ ਫੋਨ ਆਉਂਦਾ ਕਿ ਗੁਰੂ ਜੀ, ਜਿੱਦਾਂ ਤੁਸੀਂ ਦੱਸਿਆ, ਮੈਨੂੰ ਵੀ ਦੱਸੋ, ਉਸ ਤਰ੍ਹਾਂ ਦਾ ਹੀ ਕੰਮ ਕਰੀਏ। ਜੀ।
ਤੁਹਾਡੀ ਇਹ 36 ਇਅਰਸ ਦੀ ਜਿਹੜੀ police ਸਰਵਿਸ ਹੈ, ਅਗਰ ਇਹਨੂੰ ਤੁਸੀਂ ਵਨ ਵਰਡ ਦੇ ਵਿੱਚ ਡਿਫਾਈਨ ਕਰਨਾ ਚਾਹੋ ਤੇ ਕਿਵੇਂ ਕਰੋਗੇ?
ਦੇਖੋ ਜੀ, ਆਮ ਇੱਕ ਬੀਇੰਗ ਪ੍ਰਾਈਵੇਟ ਹਿਊਮਨ ਬੀਇੰਗ, ਜੇ ਕਿ ਮੈਂ ਇੱਕ ਪ੍ਰਾਈਵੇਟ ਵਿਅਕਤੀ ਹਾਂ ਤੇ ਜਿਸ ਤਰ੍ਹਾਂ ਮੇਰੇ ਨਾਲ ਦੇ ਕਈ ਲੋਕ ਇਹ ਸੋਚਦੇ ਹੋਣਗੇ, ਇੱਕ ਪ੍ਰਾਈਵੇਟ ਵਿਅਕਤੀ ਜਿਸ ਤਰ੍ਹਾਂ ਸੋਚਦਾ ਕਿ ਕੁਛ ਲਿਮਟਿਡ ਏਰੀਆ, ਮਕਾਨ, ਕਿਸੇ ਚਾਰ ਦੀਵਾਰੀ ਨੂੰ ਮੰਦਰ ਬਣਾ ਲਓ, ਮਸਜਿਦ ਬਣਾ ਲਓ, ਗੁਰਦੁਆਰਾ ਬਣਾ ਲਓ ਔਰ ਉਹਨੂੰ ਵਰਸ਼ਿਪ ਦਾ ਸਥਾਨ ਬਣਾ ਕੇ ਅਸੀਂ ਉਹਦੀ ਪੂਜਾ ਕਰਨ ਜਾਂਦੇ, ਉੱਥੇ ਸੇਵਾ ਕਰਦੇ ਹਾਂ, ਉੱਥੇ ਹੀ ਝਾੜੂ ਮਾਰਦੇ ਹਾਂ, ਉੱਥੇ ਡੇਲੀ ਮੱਥੇ ਟੇਕਦੇ ਹਾਂ, ਉੱਥੇ ਹੀ ਰੱਬ ਤੋਂ ਕੁਛ ਲੱਭਦੇ ਹਾਂ। ਪਰ ਇੱਕ punjabpolice ਇੱਕ ਇਹੋ ਜਿਹਾ ਸਿਸਟਮ ਆ, ਇਹੋ ਜਿਹਾ ਅਦਾਰਾ ਕਿ ਜਿਹਦੇ ਵਿੱਚ ਤੁਸੀਂ 24 ਘੰਟੇ ਲਈ ਖੁੱਲ੍ਹੇ ਹੋ। ਪੂਰੀ ਸੁਸਾਇਟੀ ਨੂੰ ਜੇਕਰ ਤੁਸੀਂ ਧਾਰਮਿਕ ਅਦਾਰਾ ਮੰਨ ਕੇ ਸੇਵਾ ਕਰੋਗੇ ਤਾਂ ਇਹਦੇ ਵਰਗਾ ਹੋਰ ਕਿਤੇ ਨਹੀਂ ਹੈਗਾ। ਸੋ ਇਸ ਨੂੰ ਜੇਕਰ ਇੱਕ ਲਫ਼ਜ਼ ਵਿੱਚ ਬੋਲਿਆ ਜਾਵੇ ਤਾਂ ਉਹਨੂੰ ਫਿਰ ਮੈਂ ਕਹਿ ਸਕਦਾ ਕਿ ਸਰਵਿਸ ਆਫ ਮੈਨਕਾਈਂਡ।
ਬਿਲਕੁਲ। ਸਰ, ਆਖਿਰ ਦੇ ਵਿੱਚ ਤੁਸੀਂ ਸਾਡੇ ਵਿਊਅਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਕਿਉਂਕਿ ਜਿਸ ਡਿਪਾਰਟਮੈਂਟ ਦੀ ਵਰਦੀ ਪਾਈ, ਇਸੇ ਦੀ ਘਰ ਦੇ ਵਿੱਚ ਚੁੱਲ੍ਹਾ ਚੱਲਦਾ ਹੈ।
ਅੱਜ ਕੱਲ੍ਹ ਦੀ ਜਿਹੜੀ ਨਵੀਂ ਪੀੜ੍ਹੀ ਹੈ ਤੇ ਸਾਡੀ ਪੀੜ੍ਹੀ ਵਿੱਚ ਥੋੜ੍ਹਾ ਫਰਕ ਹੈ। ਸਾਡੇ ਸਮੇਂ ਅਸੀਂ ਜਦੋਂ ਕੋਈ ਕੰਮ ਸਿੱਖਣਾ ਸੀ, ਅਸੀਂ ਕੋਈ ਨਾ ਕੋਈ ਗੁਰੂ ਧਾਰਦੇ ਸੀ। ਪਹਿਲਾਂ ਗੁਰੂ ਕੋਲੋਂ ਪੂਰਾ ਕੰਮ ਸਿੱਖਣਾ, ਫਿਰ ਉਹਦੇ 'ਤੇ ਜਿਸ ਤਰ੍ਹਾਂ ਗੁਰੂ ਨੇ ਕੰਮ ਸਿਖਾਇਆ, ਉਸ ਤਰੀਕੇ ਨਾਲ ਕੰਮ ਕਰਨਾ। ਹੁਣ ਅੱਜ ਕੱਲ੍ਹ ਦੇ ਹਾਲਾਤ ਵਿੱਚ ਜਿਹਨੂੰ ਪੰਜਾਬੀ 'ਚ ਕਹਿ ਲਈਏ ਆਪਾਂ ਗੂਗਲ, ਗੂਗਲ ਜਿਹੜਾ ਵਾ, ਨਵੀਂ ਨੌਜਵਾਨ ਜਿਹੜੇ ਪੀੜ੍ਹੀ ਆ, ਉਹਨੂੰ ਐਜ਼ ਏ ਗਿਫਟ ਤੌਰ 'ਤੇ ਗੂਗਲ ਗੁਰੂ ਮਿਲ ਚੁੱਕਾ। ਜਿਹੜੀ ਚੀਜ਼ ਅਸੀਂ ਗੁਰੂ ਕੋਲ ਸਾਲ ਵਿੱਚ ਸਿੱਖਦੇ ਸੀ, ਗੂਗਲ 1 ਮਿੰਟ 'ਚ ਉਹਨਾਂ ਨੂੰ ਦੱਸ ਦਿੰਦਾ। ਸੋ ਨਵੀਂ ਪੀੜ੍ਹੀ ਕੋਲ ਨਵੀਂ ਟੈਕਨੀਕ ਹੈ, ਪਰ ਤਜਰਬਾ ਪੁਰਾਣੀ police ਕੋਲ ਆ। ਠੀਕ ਹੈ ਜੀ। ਜੇਕਰ ਇਹ ਦੋਨੋਂ ਪੀੜ੍ਹੀਆਂ ਰਲ ਕੇ ਪੰਜਾਬ ਪੁਲਿਸ ਦੇ ਵਿੱਚ ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਵਰਕ ਚੱਲ ਰਿਹਾ, ਜੇਕਰ ਇਹ ਜੁਆਇੰਟਲੀ ਕੰਮ ਕਰਨ ਤਾਂ ਇਹਨੂੰ ਪੰਜਾਬੀ 'ਚ ਆਪਾਂ ਕਹਿ ਸਕਦੇ ਹਾਂ ਸੋਨੇ ਤੇ ਸੁਹਾਗਾ ਹੋ ਸਕਦਾ।
ਬਿਲਕੁਲ। Thank you so much, sir, for joining us and being part of this initiative. Thank you so much.
Thank you, sir.